ਵਾਹਿਗੁਰੂ, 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 ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਰੇ ਸੰਸਾਰ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਰੱਬੀ ਗੁਰਬਾਣੀ ਦੇ ਜਾਪ ਸਰਵਣ ਕਰਦੇ ਆ ਰਹੇ ਹੋ। ਅੱਜ ਦਾ ਸ੍ਰੀ ਹੁਕਮਨਾਮਾ ਸਾਹਿਬ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਸਰਬ ਸਾਂਝਾ ਹੁਕਮਨਾਮਾ ਸਾਹਿਬ ਆਇਆ ਹੈ। ਆਓ ਆਪਾਂ ਕਰੀਏ ਰਲ ਮਿਲ ਕੇ ਗੁਰਬਾਣੀ ਦੀ ਵਿਚਾਰ। ਸ਼ਲੋਕ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਇਹੋ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਮਨੁਆ ਮਨ ਨੂੰ ਟਿਕਾ ਕੇ ਰੱਖ। ਮਨ ਦਾ ਕੰਮ ਕੀ ਹੈ? ਭੱਜਣਾ। ਕਈ ਕਹਿੰਦੇ ਆ, ਬਾਬਾ ਜੀ ਜਦੋਂ ਗੁਰਬਾਣੀ ਪੜ੍ਹਦੇ ਆ ਮਨ ਬੜਾ ਭੱਜਦਾ, ਮਨ ਦੇ ਵਿੱਚ ਬੜੇ ਫੁਰਨੇ ਆਉਂਦੇ ਆ। ਜਦੋਂ ਸਿਮਰਨ ਕਰਦੇ ਆ ਮਨ ਦੇ ਵਿੱਚ ਬੜੇ ਗਲਤ ਗਲਤ ਜਿਹੇ ਫੁਰਨੇ ਆਉਂਦੇ ਆ, ਮਾੜੀ ਸੋਚ ਸੋਚਦਾ। ਇਹਦਾ ਕੀ ਕਾਰਨ ਆ? ਇਹਦਾ ਕੀ ਕਾਰਨ ਹੈ?
ਤਾਂ ਗੁਰਮੁਖ ਪਿਆਰਿਓ, ਇਹਦਾ ਕਾਰਨ ਪਤਾ ਕੀ ਆ? ਜਦੋਂ ਗੁਰਸਿੱਖ ਗੁਰਬਾਣੀ ਪੜ੍ਹਦਾ, ਗੁਰਬਾਣੀ ਸੁਣਦਾ, ਉਹ ਮਾੜੇ ਫੁਰਨੇ ਆਉਂਦੇ ਨਹੀਂ, ਉਹ ਜਾਂਦੇ ਨੇ। ਆਖੋ ਸਤਨਾਮ। ਪ੍ਰਮਾਣ ਤੌਰ ਤੇ ਆਪਾਂ ਲਾ ਲਈਏ ਵੀ ਇੱਕ ਬਰਤਨ ਦੇ ਵਿੱਚ, ਜੱਗ 'ਚ ਲਾ ਲਓ ਜਾਂ ਬਾਲਟੀ 'ਚ ਕਹਿ ਲਓ, ਉਹਦੇ ਵਿੱਚ ਆਪਾਂ ਲੱਸੀ ਪਾ ਕੇ ਰੱਖ ਦਈਏ। ਲੱਸੀ ਪਾ ਕੇ ਉਹਨੂੰ ਆਪਾਂ ਟੂਟੀ ਦੇ ਥੱਲੇ ਰੱਖ ਦਈਏ, ਪਾਣੀ ਖੋਲ੍ਹ ਦਈਏ ਉੱਤੋਂ। ਜਿਉਂ-ਜਿਉਂ ਜੱਗ ਦੇ ਵਿੱਚ ਪਾਣੀ ਪੈਂਦਾ ਜਾਏਗਾ, ਜਾਂ ਬਾਲਟੀ 'ਚ ਲਾ ਲਓ, ਜਿਉਂ-ਜਿਉਂ ਬਰਤਨ ਦੇ ਵਿੱਚ ਜਿਹੜੇ 'ਚ ਲੱਸੀ ਆ, ਪਾਣੀ ਪੈਂਦਾ ਜਾਏਗਾ, ਪਾਣੀ ਪੈਂਦਾ ਜਾਏਗਾ, ਪਾਣੀ ਪੈਂਦਾ ਜਾਏਗਾ, ਜਿਹੜੀ ਲੱਸੀ ਆ ਉਹਦੇ ਵਿੱਚ ਉਹ ਬਾਹਰ ਨਿਕਲਦੀ ਜਾਏਗੀ। ਕੁਝ ਕੁ ਸਮੇਂ ਵਿੱਚ ਐਸਾ ਸਮਾਂ ਆ ਜਾਣਾ, ਸਾਰੀ ਲੱਸੀ ਬਾਹਰ ਤੇ ਨਿਰਮਲ ਪਾਣੀ ਰਹਿ ਜਾਂਦਾ। ਆਖੋ ਸਤਨਾਮ। ਜਦੋਂ ਸਾਡੇ ਅੰਦਰ ਗੁਰਬਾਣੀ ਸਿਮਰਨ ਨਿਵਾਸ ਕਰਦਾ ਹੈ, ਤਾਂ ਜਿਹੜੇ ਮਾੜੇ ਫੁਰਨੇ ਨੇ, ਉਹ ਫਿਰ ਅੰਦਰੋਂ ਬਾਹਰ ਨੂੰ ਭੱਜਦੇ ਨੇ। ਆਖੋ ਸਤਨਾਮ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮਨ ਨੂੰ ਟਿਕਾ ਕੇ ਰੱਖ ਅਤੇ ਗੁਰਾਂ ਦੇ ਰਾਹੀਂ ਬਿਰਤੀ ਪ੍ਰਭੂ ਉੱਤੇ ਕੇਂਦਰਿਤ ਕਰਕੇ ਰੱਖ, ਪਰਮੇਸ਼ਰ ਦੇ ਨਾਲ ਜੋੜ ਕੇ ਰੱਖ। ਕਿਉ ਸਾਸ ਗਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਬੈਠਿਆਂ ਤੇ ਖਲੋਤਿਆਂ ਆਪਣੇ ਹਰ ਇੱਕ ਸਵਾਸ ਤੇ ਬੁਰਕੀ ਨਾਲ ਅਸੀਂ ਕਿਉਂ ਉਸ ਨੂੰ ਕਦੇ ਭੁਲਾਈਏ, ਕਿਉਂ ਪਰਮੇਸ਼ਰ ਨੂੰ ਭੁਲਾਈਏ? ਉਹਨੂੰ ਬੈਠਿਆਂ, ਖਲੋਤਿਆਂ, ਤੁਰਦਿਆਂ ਫਿਰਦਿਆਂ, ਖਾਂਦੇ ਪੀਂਦਿਆਂ ਉਹਨੂੰ ਪਰਮੇਸ਼ਰ ਨੂੰ ਕਿਉਂ ਭੁਲਾਈਏ? ਉਹਨੂੰ ਸਦਾ ਹੀ ਚੇਤੇ ਰੱਖੀਏ। ਅੱਗੇ ਕਹਿੰਦੇ ਮਹਾਰਾਜ ਜੀ, ਮਰਨ ਜੀਵਨ ਕੀ ਚਿੰਤਾ ਗਈ, ਇਹ ਜੀਅੜਾ ਹਰ ਪ੍ਰਭ ਵਸ। ਹੁਣ ਜਦ ਕਿ ਆਪਣੀ ਇਹ ਆਤਮਾ ਵਾਹਿਗੁਰੂ ਸੁਆਮੀ ਦੇ ਅਖਤਿਆਰ ਵਿੱਚ ਕਰ ਦਿੱਤੀ, ਇਹ ਆਪਣੀ ਆਤਮਾ ਵਾਹਿਗੁਰੂ ਪਰਮੇਸ਼ਰ ਨੂੰ ਸੌਂਪ ਦਿੱਤੀ, ਮਹਾਰਾਜ ਜੀ ਦਾ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰੂ ਨੂੰ ਸੌਂਪ ਦੇ ਸਾਰਾ ਕੁਛ, ਆਪਣਾ ਮਨ ਵੀ, ਆਪਣਾ ਧਨ ਵੀ, ਸਭ ਕੁਝ ਗੁਰੂ ਨੂੰ ਸੌਂਪ ਦੇ, ਹੁਕਮ ਮੰਨਿਆ ਪਾਈਐ। ਅੱਜ ਤੱਕ ਗੁਰੂ ਨੂੰ ਅੱਧਾ ਘੰਟਾ, ਘੰਟਾ ਨਹੀਂ ਦੇ ਸਕਦੇ। ਲੈ ਸੱਚੇ ਪਾਤਸ਼ਾਹ, ਆ ਤੇਰੇ ਚਰਨਾਂ 'ਚ ਬੈਠੇ, ਅੱਧਾ ਘੰਟਾ ਸਾਡੀ ਹਾਜ਼ਰੀ ਪ੍ਰਵਾਨ ਕਰ ਲਈਂ। ਧੰਨ ਭਾਗੀ ਨੇ ਜਿਹੜੇ ਗੁਰੂ ਦੀ ਸੇਵਾ ਕਰਦੇ ਨੇ। 3:15 ਵਜੇ ਤੋਂ ਬਰਤਨ ਖੜਕਣੇ ਸ਼ੁਰੂ ਹੋ ਜਾਂਦੇ ਨੇ। ਸੇਵਾਦਾਰ ਸੇਵਾ ਕਰਨ ਵਾਸਤੇ ਆਉਂਦੇ ਨੇ। ਕੋਈ ਝਾੜੂ ਦੀ ਸੇਵਾ ਕਰਦਾ, ਕੋਈ ਪੋਚਾ ਲਾਉਂਦਾ, ਕੋਈ ਨਿਸ਼ਾਨ ਸਾਹਿਬ ਦੀ ਸੇਵਾ ਕਰਦਾ, ਕੋਈ ਅੰਦਰ ਦਰਬਾਰ ਸਾਹਿਬ ਦੇ ਵਿੱਚ ਚਾਦਰਾਂ ਦੀ ਸੇਵਾ ਕਰਦਾ, ਵਲ ਕੱਢਦਾ, ਕੋਈ ਕੱਪੜਾ ਫੇਰਦਾ। ਤਾਂ ਗੁਰਮੁਖ ਪਿਆਰਿਓ, 3:15 ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਸੇਵਾ। 4 ਵਜੇ ਸਤਿਗੁਰੂ ਜੀ ਆਸਣਾਂ ਤੇ ਪ੍ਰਕਾਸ਼ਵਾਨ ਹੋ ਜਾਂਦੇ ਨੇ। ਕਾਹਦੇ ਵਾਸਤੇ ਹੁੰਦੇ ਨੇ ਮਹਾਰਾਜ ਪ੍ਰਕਾਸ਼? ਸੰਗਤਾਂ ਨੂੰ ਤਾਰਨ ਵਾਸਤੇ। ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਸਾਨੂੰ ਲਾਹਾ ਲੈਣਾ ਚਾਹੀਦਾ। ਹਰੇਕ ਜੀਵ ਦੇ 2.5 ਘੰਟੇ ਬਣਦੇ ਨੇ ਗੁਰੂ ਦੇ ਵੱਲ ਲਾਉਣ ਵਾਸਤੇ। ਇਹ 2.5 ਘੰਟੇ, ਇਹ 24,000 ਸਵਾਸਾਂ ਦੇ ਵਿੱਚੋਂ, 24 ਘੰਟਿਆਂ ਦੇ ਵਿੱਚੋਂ 2.5 ਘੰਟੇ ਗੁਰੂ ਦੇ ਵੱਲ ਲਾਣੇ। ਇਹ ਸਾਡਾ ਸਵਾਸਾਂ ਦਾ ਦਸਵੰਧ ਆ। ਦੂਜੇ ਪਾਸੇ ਮਾਇਆ ਦਾ ਦਸਵੰਧ, ਇਹ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਜਿਹੜਾ ਮਾਇਆ ਦਾ ਦਸਵੰਧ ਆ। ਜੇ 10,000 ਰੁਪਈਆ ਕਮਾਇਆ ਤੇ 1000 ਰੁਪਈਆ ਗੁਰੂ ਦਾ ਕੱਢ ਕੇ ਸਾਈਡ ਤੇ ਰੱਖ ਦਿਓ। ਲਓ ਮਹਾਰਾਜ, ਆਹ 10ਵਾਂ ਹਿੱਸਾ ਇਹ ਤੁਹਾਡਾ ਹੈ ਤੇ ਇਹ ਬਾਕੀ ਸਾਨੂੰ ਬਲ ਬਖਸ਼ੀਂ, ਇਹਨਾਂ ਵਿੱਚ ਕਿਰਤ ਕਮਾਈਆਂ 'ਚ ਵਾਧਾ ਕਰ ਦੀਂ। ਤੁਹਾਡਾ ਉਹ 9000 18,000 ਦੇ ਬਰਾਬਰ ਕੰਮ ਕਰ ਜੂ। ਆਖੋ ਸਤਨਾਮ। ਉਹ 9000 18,000 ਦੇ ਬਰਾਬਰ ਕੰਮ ਕਰ ਜਾਏਗਾ। ਜੇ 20,000 ਮਹੀਨੇ ਦਾ ਬਣਦਾ ਤੇ 2000 ਰੁਪਈਆ ਸਾਈਡ ਤੇ ਕੱਢ ਕੇ ਰੱਖ ਦੋ। ਇਹ ਸੱਚੇ ਪਾਤਸ਼ਾਹ ਮਹਾਰਾਜ, ਇਹ ਤੇਰਾ। ਜਿਹੜੇ ਪੁਰਾਤਨ ਸਿੰਘ ਸੀ, ਪੁਰਾਣੇ ਸਮੇਂ ਸਿੰਘ ਸੀ, ਉਹ ਗੁਰੂ ਦਾ ਦਸਵੰਧ ਇਕੱਠਾ ਕਰਕੇ ਰੱਖੀ ਜਾਂਦੇ ਹੁੰਦੇ ਸੀ, ਇਕੱਠਾ ਕਰਕੇ ਰੱਖੀ ਜਾਂਦੇ ਸੀ। ਜਦੋਂ ਆਨੰਦਪੁਰ ਸਾਹਿਬ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਉਂਦੇ ਸੀ ਤੇ ਉਹ ਇਕੱਠਾ ਕੀਤਾ ਹੋਇਆ ਜਿਹੜੀ ਦਸਵੰਧ ਸੀ, ਲਿਆ ਕੇ ਮਹਾਰਾਜ ਦੇ ਚਰਨਾਂ ਉੱਤੇ ਭੇਟਾ ਕਰਦੇ ਸੀ। ਆਖੋ ਸਤਨਾਮ। ਸੱਚੇ ਪਾਤਸ਼ਾਹ, ਆਹ ਸਾਡਾ ਦਸਵੰਧ ਆ। ਇਹ ਨਹੀਂ ਕਹਿੰਦੇ ਸੀ ਵੀ ਇੰਨੇ ਪੈਸੇ ਨੇ, ਨਾ, ਮਹਾਰਾਜ ਜੀ, ਆਹ ਸਾਡਾ ਦਸਵੰਧ ਆ, ਸਾਡੇ ਤੇ ਕਿਰਪਾ ਕਰਿਓ, ਆਹ ਸਾਡੀ ਸੇਵਾ ਪ੍ਰਵਾਨ ਕਰ ਲਿਓ। ਗੁਰੂ ਦੇ ਚਰਨਾਂ ਦੇ ਵਿੱਚ ਭੇਟਾ ਕਰ ਦਿੰਦੇ ਸੀ। ਤੇ ਗੁਰਮੁਖ ਪਿਆਰਿਓ, ਜਦੋਂ ਦਸਵੰਧ ਕੱਢਾਂਗੇ ਨਾ, ਕੋਈ ਦੁੱਖ, ਕੋਈ ਰੋਗ, ਕੋਈ ਕਲੇਸ਼ ਰਹਿੰਦੇ ਨਹੀਂ ਹੈ। ਆਖੋ ਸਤਨਾਮ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਆ। ਮਹਾਰਾਜ ਕਹਿੰਦੇ, ਬਾਬੇ ਕੇ ਜੋ ਦਾਮ ਨਾ ਦੇਹੈ, ਤਿਨ ਸੇ ਫਿਰ ਬਾਬਰ ਕੇ ਲੇਹੈ। ਇਹਦਾ ਅਰਥ ਕੀ ਬਣਦਾ? ਕਹਿੰਦੇ ਜਿਹੜੇ ਗੁਰੂ ਦਾ ਦਸਵੰਧ ਨਹੀਂ ਨਾ ਕੱਢਦੇ, ਉਹ ਫਿਰ ਕਿੱਧਰ ਜਾਂਦਾ? ਲੈ ਲੈਣਾ ਉਹਨੇ। ਉਹ ਡਾਕਟਰਾਂ ਦੇ ਕੋਲ, ਉਹ ਵਕੀਲਾਂ ਦੇ ਕੋਲ, ਉਹ ਉਰਾਂ ਪਰਾਂ ਕਿਵੇਂ ਨਾ ਕਿਵੇਂ ਕਰਕੇ ਉਹਨੇ ਨਿਕਲੇ ਜਾਣਾ। ਸਰੀਰ ਢਿੱਲਾ ਹੋ ਗਿਆ, ਨਾਲੇ ਮਾਇਆ ਗਈ, ਨਾਲੇ ਸਰੀਰ ਢਿੱਲਾ, ਤੇ ਨਾਲੇ ਗੁਰਮੁਖ ਪਿਆਰੇ ਬੰਦਾ ਤੜਫਦਾ ਪਛਤਾਉਂਦਾ ਰਹਿੰਦਾ ਹੈ। ਜੇ ਗੁਰੂ ਦਾ ਦਸਵੰਧ ਕੱਢਾਂਗੇ ਤਾਂ ਸਾਰੀ ਜ਼ਿੰਦਗੀ ਸਿੱਖ ਮਾਰ ਨਹੀਂ ਖਾਂਦਾ। ਆ ਪੁਰਾਣੇ ਬਜ਼ੁਰਗ ਬੈਠੇ ਨੇ, ਜਦੋਂ ਖੇਤਾਂ ਦੇ ਵਿੱਚ ਬੋਹਲ ਲੱਗਦੇ ਸੀ, ਪਹਿਲਾਂ ਬੋਹਲ ਲੱਗਦੇ ਜਦੋਂ ਸਭ ਤੋਂ ਪਹਿਲਾਂ ਇੱਕ ਥੈਲਾ ਭਰ ਕੇ ਗੁਰੂ ਦਾ ਕੱਢ ਦਿੰਦੇ ਸੀ ਵੀ ਲਓ ਜੀ, ਆਹ ਗੁਰੂ ਦਾ ਦਸਵੰਧ ਆ। ਇਹ ਬਰਕਤ ਹੀ ਹੁੰਦੀ ਆ, ਚਾਹੇ ਭਾਵੇਂ ਪੀਪਾ ਹੀ ਭਰ ਕੇ ਕੱਢ ਦਈਏ ਇੱਕ ਮਹਾਰਾਜ ਦਾ, ਇਹ ਦਸਵੰਧ ਹੀ ਹੁੰਦਾ ਹੈ ਫਸਲ ਦਾ। ਤੇ ਉਹਦੇ ਵਿੱਚ ਇੰਨੀਆਂ ਬਰਕਤਾਂ ਪੈਂਦੀਆਂ ਸੀ, ਇੰਨੀਆਂ ਬਰਕਤਾਂ ਪੈਂਦੀਆਂ ਸੀ ਕਿ ਬੋਹਲ ਪਈ ਵੱਧਦਾ ਹੀ ਰਹਿੰਦਾ ਸੀ। ਆਖੋ ਸਤਨਾਮ। ਮਹਾਰਾਜ ਜੀ ਤਾਂ ਕਹਿੰਦੇ, ਵੱਧਦੋ ਜਾਵੇ ਤੋਟ ਨਾ ਆਵੇ, ਖਾਵੋ ਖਰਚੋ, ਖਾਵੋ ਖਰਚੋ ਰਲ ਮਿਲ ਭਾਈ, ਵੱਧਦੋ ਜਾਵੇ ਤੋਟ ਨਾ ਆਈ। ਫੇਰ ਨਹੀਂ ਕੋਈ ਤੋਟ ਆਉਂਦੀ ਜਦੋਂ ਗੁਰੂ ਦਾ ਦਸਵੰਧ ਕੱਢਦੇ ਆ। ਮਾਇਆ ਦਾ ਦਸਵੰਧ, ਫਸਲ ਦਾ ਦਸਵੰਧ ਤੇ ਗੁਰਮੁਖ ਪਿਆਰਿਓ ਸਮੇਂ ਦਾ ਦਸਵੰਧ। 24 ਘੰਟੇ ਚੋਂ 2.5 ਘੰਟੇ ਲਾਉਣੇ ਤੇ ਮਾਇਆ ਦਾ 10ਵਾਂ ਹਿੱਸਾ ਤੇ ਫਸਲ ਦੇ ਵਿੱਚੋਂ ਸਮਾਹੀ ਦੀ, ਜਿਹਨੂੰ ਸੱਲ ਕਹਿ ਦਿੰਦੇ ਆ ਜਾਂ ਸੇਵਾ ਵੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਗੁਰੂ ਦੇ ਨਿਮਿਤ ਕੱਢ ਦੇਣੀ ਆ।
ਤੇ ਫਿਰ ਬਰਕਤਾਂ ਹੀ ਬਰਕਤਾਂ ਪੈਂਦੀਆਂ ਨੇ। ਆਖੋ ਸਤਨਾਮ। ਜੇ ਨਹੀਂ ਕੱਢੋਗੇ ਨਾ, ਫਿਰ ਸਾਡੇ ਵਰਗਿਆਂ ਲਵੇ ਜਾਓਗੇ, ਬਾਬਾ ਜੀ, ਹਾਂ ਭਾਈ, ਘਰ 'ਚ ਕਲੇਸ਼ ਬੜੇ ਰਹਿੰਦੇ ਨੇ ਜੀ, ਮਾਇਆ ਬੜੀ ਆਉਂਦੀ ਹੈ ਤੇ ਜਾਂਦੀ ਦਾ ਨਹੀਂ ਪਤਾ ਲੱਗਦਾ ਜੀ, ਪਤਾ ਨਹੀਂ ਕੀ ਕਾਰਨ ਆ, ਸਰੀਰ ਢਿੱਲੇ ਢਿੱਲੇ ਜਿਹੇ ਰਹਿੰਦੇ ਆ, ਪਤਾ ਨਹੀਂ ਕੀ ਕਾਰਨ ਆ। ਕਾਰਨ ਆਹੀ ਹੈ ਜਿਹੜਾ ਤੁਹਾਨੂੰ ਦੱਸਿਆ, ਮੈਂ ਆਪਦੇ ਕੋਲੋਂ ਨਹੀਂ ਕਹਿੰਦਾ, ਗੁਰਮਤਿ ਅਨੁਸਾਰ ਗੱਲ ਕਰ ਰਿਹਾ, ਬਾਣੀ ਜੋ ਕਹਿੰਦੀ ਹੈ ਆਪਾਂ ਉਹ ਕਰ ਰਹੇ ਹਾਂ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਇਸ ਤਰ੍ਹਾਂ ਸਹੀ ਜ਼ਿੰਦਗੀ ਬਤੀਤ ਕਰੋਗੇ ਨਾ, ਫਿਰ ਸਾਰੀ ਜ਼ਿੰਦਗੀ ਬੰਦਾ ਮਾਰ ਨਹੀਂ ਖਾਂਦਾ। ਆਖੋ ਸਤਨਾਮ। ਪੁਰਾਤਨ ਸਮੇਂ ਜਿਹੜੇ ਸਿੰਘ ਸੀ ਉਹ ਇਸੇ ਤਰ੍ਹਾਂ ਕਰਦੇ ਸੀ। ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਹੁਣ ਜਦ ਕਿ ਆਪਣੀ ਇਹ ਆਤਮਾ ਵਾਹਿਗੁਰੂ ਸੁਆਮੀ ਦੇ ਅਖਤਿਆਰ ਵਿੱਚ ਕਰ ਦਿੱਤੀ ਹੈ, ਮੇਰਾ ਮਰਨ ਜੰਮਣ ਦਾ ਫਿਕਰ ਮਿਟ ਗਿਆ। ਫਿਰ ਮਿਟ ਜਾਂਦਾ, ਫਿਰ ਆਪਾਂ ਨੂੰ ਕੋਈ ਚਿੰਤਾ ਨਹੀਂ ਹੈ। ਫਿਰ ਚਿੰਤਾ ਕਿਹਨੂੰ ਆ? ਫਿਰ ਚਿੰਤਾ ਹੈ ਪਰਮੇਸ਼ਰ ਨੂੰ, ਗੁਰੂ ਨੂੰ। ਆਖੋ ਸਤਨਾਮ। ਜਿਉ ਪਾਵੈ ਤਿਉ ਰੱਖ ਤੂੰ, ਜਨ ਨਾਨਕ ਨਾਮ ਬਖਸ਼। ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਹੈ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਤੂੰ ਗੋਲੇ ਨਾਨਕ ਦਾ ਪਾਰ ਉਤਾਰਾ ਕਰ ਦੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਹੇ ਪਰਮੇਸ਼ਰ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਤੂੰ ਆਪਣੇ ਸੇਵਕ ਦਾ ਪਾਰ ਉਤਾਰਾ ਕਰ ਦੇ ਅਤੇ ਉਸ ਨੂੰ ਆਪਣਾ ਨਾਮ ਪ੍ਰਦਾਨ ਕਰ, ਨਾਮ ਆਪਣਾ ਬਖਸ਼ ਦੇ। ਗੁਰੂ ਦੇ ਕੋਲ ਇੱਕ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਆਪਣਾ ਨਾਮ ਦੇ ਦਿਓ ਮਹਾਰਾਜ, ਸਿਮਰਨ ਕਰਾਂ, ਇਹੋ ਜਿਹਾ ਚਾਉ ਪੈਦਾ ਕਰ ਦਿਓ ਕਿ ਦਿਨ ਰਾਤ ਆਪ ਜੀ ਦੇ ਹੀ ਗੁਣ ਗਾਉਂਦਾ ਰਹਾਂ। ਉਹ ਵਾਹਿਗੁਰੂ ਪਰਮੇਸ਼ਰ ਫਿਰ ਆਪਣਾ ਨਾਮ ਬਖਸ਼ ਦਿੰਦਾ। ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਗੁਰਬਾਣੀ ਦਾ ਹੁਕਮ ਕੀ ਕਹਿੰਦੇ ਨੇ?
ਮਨਮੁਖ ਅਹੰਕਾਰੀ ਮਹਿਲ ਨ ਜਾਣੈ,
ਖਿਨ ਆਗੈ ਖਿਨ ਪਿਛੈ। ਮਹਾਰਾਜ ਜੀ ਕਹਿੰਦੇ, ਮਨਮੁਖ ਅਧਰਮੀ ਗੁਰਾਂ ਦੇ ਦਰਬਾਰ ਨੂੰ ਨਹੀਂ ਸਮਝਦਾ। ਮਨਮੁਖ ਬੰਦਾ ਨਾ ਜਿਹੜਾ, ਉਹ ਗੁਰੂ ਦੇ ਦਰਬਾਰ ਨੂੰ ਨਹੀਂ ਸਮਝਦਾ। ਉਹ ਰਤਾ ਭਰ ਇੱਧਰ ਜਾਂ ਰਤਾ ਭਰ ਉਧਰ ਹੀ ਰਹਿੰਦਾ ਹੈ।
ਸਦਾ ਬੁਲਾਈਐ ਮਹਿਲ ਨ ਆਵੈ, ਕਿਉ ਕਰ ਦਰਗਹਿ ਸੀਜੈ।
ਹਮੇਸ਼ਾ ਹੀ ਸੱਦੇ ਜਾਣ ਦੇ ਬਾਵਜੂਦ ਉਹ ਗੁਰਾਂ ਦੇ ਦਰਬਾਰ ਹਾਜ਼ਰ ਨਹੀਂ ਹੁੰਦਾ। ਤੁਹਾਡਾ ਕੀ ਖਿਆਲ ਹੈ, ਗੁਰੂ ਰੋਜ਼ ਬੁਲਾਉਂਦਾ ਨਹੀਂ ਆਪਾਂ ਨੂੰ? ਬੁਲਾਉਂਦਾ, ਰੋਜ਼ ਬੁਲਾਉਂਦਾ। ਮਹਾਰਾਜ ਜੀ ਤਾਂ ਕਹਿੰਦੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਅੰਮ੍ਰਿਤ ਵੇਲੇ ਆਵਾਜ਼ ਆਉਂਦੀ ਆ, ਉੱਠੋ ਭਾਈ, ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ। ਉਹ ਤਾਂ ਰੋਜ਼ ਆਵਾਜ਼ ਮਾਰਦਾ ਹੈ, ਉਹ ਸਦਾ ਬੁਲਾਉਂਦਾ। ਮਹਾਰਾਜ ਜੀ ਕਹਿੰਦੇ, ਸਦਾ ਬੁਲਾਈਐ ਮਹਿਲ ਨਾ ਆਵੈ, ਕਿਉ ਕਰ ਦਰਗਹਿ ਸੀਜੈ। ਹਮੇਸ਼ਾ ਹੀ ਸੱਦੇ ਜਾਣ ਦੇ ਬਾਵਜੂਦ ਉਹ ਗੁਰਾਂ ਦੇ ਦਰਬਾਰ ਹਾਜ਼ਰ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ, ਰੱਬ ਦੀ ਕਚਹਿਰੀ ਵਿੱਚ ਉਹ ਕਿਸ ਤਰ੍ਹਾਂ ਪ੍ਰਵਾਨ ਹੋਵੇਗਾ? ਆਖੋ ਸਤਨਾਮ। ਗੁਰੂ ਸੱਦਦਾ ਰੋਜ਼ ਤੇ ਉਹਦੇ ਸੱਦੇ ਤੇ ਉਹਦੇ ਦਰਬਾਰ ਦੇ ਵਿੱਚ ਨਹੀਂ ਆਉਂਦਾ। ਮਹਾਰਾਜ ਜੀ ਕਹਿੰਦੇ, ਫਿਰ ਦੱਸੋ ਉਹ ਦਰਗਾਹ ਦੇ ਵਿੱਚ ਕਿਵੇਂ ਪ੍ਰਵਾਨ ਹੋਵੇਗਾ? ਉਹ ਸੱਚਖੰਡ ਦੇ ਵਿੱਚ ਕਿਵੇਂ ਪ੍ਰਵਾਨ ਹੋਵੇਗਾ? ਤਾਂ ਗੁਰਮੁਖ ਪਿਆਰਿਓ, ਮੈਂ ਤਾਂ ਇਹੀ ਕਹਿਣਾ ਹੁੰਦਾ ਭਾਈ, ਜਿਉਂਦੇ ਜੀ ਜੁੜ ਜੋ ਗੁਰੂ ਦੇ ਨਾਲ। ਜਿਉਂਦੇ ਜੀ ਜਦੋਂ ਗੁਰੂ ਦੇ ਨਾਲ ਜੁੜੋਗੇ ਨਾ, ਅੰਤਮ ਸਮੇਂ ਸਿੱਧਾ ਸੱਚਖੰਡ ਜਾਵੋਗੇ। ਆਖੋ ਸਤਨਾਮ। ਨਹੀਂ ਤਾਂ ਫਿਰ ਸਾਡੇ ਵਰਗੇ ਲੋਕਾਂ ਵਿਚਾਰੀ ਅਰਦਾਸ ਤਾਂ ਕਰਦੇ ਆ, ਹੇ ਸੱਚੇ ਪਾਤਸ਼ਾਹ, ਫਲਾਣਾ ਗੁਰਮੁਖ ਸਿੰਘ ਚੜ੍ਹਾਈ ਕਰ ਗਿਆ, ਸੱਚਖੰਡ 'ਚ ਜਗ੍ਹਾ ਦੇ ਦਿਓ। ਕਹਿਣਾ ਪੈਂਦਾ ਭਾਈ, ਜੇ ਨਾ ਕਹੀਏ ਫਿਰ ਅਗਲਾ ਗੁੱਸਾ ਕਰਦਾ ਵੀ ਸਾਡੀ ਤਾਂ ਜੀ ਅਰਦਾਸ ਹੀ ਨਹੀਂ ਹੋਈ ਚੰਗੀ ਤਰ੍ਹਾਂ। ਸੱਚਖੰਡ ਦੇ ਵਿੱਚ ਜਗ੍ਹਾ ਦੇ ਦਿਓ। ਤੁਹਾਡਾ ਕੀ ਖਿਆਲ ਹੈ, ਜਿਹੜਾ ਬੰਦਾ ਘੜਿਆਂ ਦੇ ਘੜੇ ਸ਼ਰਾਬ ਪੀ ਕੇ, ਨਸ਼ੇ ਪੱਤੇ ਕਰਕੇ, ਸਾਰੀ ਜ਼ਿੰਦਗੀ ਮਾੜੇ ਕਰਮ ਕਰਕੇ ਸੰਸਾਰ ਤੋਂ ਜਾਂਦਾ, ਸੱਚਖੰਡ 'ਚ ਜਗ੍ਹਾ ਮਿਲ ਜਾਂਦੀ ਹੈ? ਨਹੀਂ ਮਿਲਦੀ ਹੈ ਭਾਈ। ਸੱਚ ਤਾਂ ਇਹੀ ਆ ਵੀ ਨਹੀਂ ਮਿਲਦੀ। 84 ਲੱਖ ਜੂਨ ਦੇ ਵਿੱਚ ਪੈਣਾ ਪੈਂਦਾ, ਕਿਉਂਕਿ ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਆ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਂਦਾ। ਜਿਹੜਾ ਇੱਕ ਵਾਰੀ ਮਨੁੱਖਾ ਜਨਮ ਤੋਂ ਤਿਲਕ ਗਿਆ ਨਾ, ਉਹਨੂੰ ਫਿਰ ਆਵਾ ਗਵਣ ਦੇ ਚੱਕਰਾਂ 'ਚ ਪੈ ਜਾਂਦਾ, 84 ਲੱਖ ਜੂਨ ਦੇ ਵਿੱਚ ਚੱਕਰਾਂ 'ਚ ਪੈ ਜਾਂਦਾ। ਇਹ ਨਹੀਂ ਪਤਾ ਵੀ ਕਿਹੜੀ ਜੂਨ ਮਿਲ ਜਾਏ, ਕੋਈ ਸੱਪ ਦੀ, ਕੋਈ ਕੁੱਤੇ ਦੀ, ਕੋਈ ਪਸ਼ੂ ਪੰਛੀ, ਕੋਈ ਕਿਸ ਤਰ੍ਹਾਂ ਦੀ, ਕੋਈ ਪਤਾ ਨਹੀਂ ਹੈ। ਇਸ ਕਰਕੇ ਉਹ ਗੁਰੂ ਦੇ ਮਹਿਲ ਨੂੰ ਜਾਣੀਏ, ਗੁਰੂ ਸੱਦਦਾ ਤੇ ਗੁਰੂ ਦੇ ਕੋਲ ਆਈਏ। ਅੱਗੇ ਕੀ ਕਹਿੰਦੇ ਨੇ?
ਸਤਿਗੁਰ ਕਾ ਮਹਿਲ ਬਿਰਲਾ ਜਾਣੈ, ਸਦਾ ਰਹੈ ਕਰ ਜੋੜ।
ਮਹਾਰਾਜ ਜੀ ਕਹਿੰਦੇ ਕੋਈ ਟਾਵਾਂ ਹੀ ਗੁਰਾਂ ਦੇ ਦਰਬਾਰ ਨੂੰ ਜਾਣਦਾ ਹੈ, ਅਤੇ ਜੋ ਜਾਣਦਾ ਹੈ ਤੇ ਜੋ ਜਾਣਦਾ ਹੈ ਉਹ ਹਮੇਸ਼ਾ ਹੱਥ ਬੰਨ੍ਹ ਕੇ ਖੜਾ ਰਹਿੰਦਾ ਹੈ। ਆਖੋ ਸਤਨਾਮ। ਹੁਣ ਤੁਸੀਂ ਗੁਰੂ ਦੇ ਦਰਬਾਰ ਦੇ ਵਿੱਚ ਬੈਠੇ ਹੋ, ਜੇ ਤੁਸੀਂ ਗੁਰੂ ਦੀ ਕਦਰ ਨੂੰ ਜਾਣਦੇ ਹੋ, ਗੁਰੂ ਨੂੰ ਜਾਣਦੇ ਹੋ, ਗੁਰੂ ਦੇ ਨਾਲ ਪਿਆਰ ਆ, ਤਦ ਹੀ ਬੈਠੇ ਆ ਨਾ। ਕੋਈ ਬਿਰਲਾ ਹੀ ਹੈ ਜਿਹੜਾ ਗੁਰੂ ਦੇ ਦਰਬਾਰ ਨੂੰ ਜਾਣਦਾ ਹੈ। ਮਹਾਰਾਜ ਜੀ ਕਹਿੰਦੇ ਉਹ ਹਮੇਸ਼ਾ ਹੱਥ ਬੰਨ੍ਹ ਕੇ ਗੁਰੂ ਦੇ ਚਰਨਾਂ ਦੇ ਵਿੱਚ ਖੜਾ ਜਾਂ ਬੈਠਾ ਰਹਿੰਦਾ ਹੈ। ਆਓ ਲਾਸਟ ਪੰਕਤੀ ਸਰਵਣ ਕਰੀਏ, ਫਿਰ ਕਰੀਏ ਸਮਾਪਤੀ ਭਾਈ।
ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੋੜ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੋੜ।
ਮਹਾਰਾਜ ਜੀ ਕਹਿੰਦੇ ਜੇਕਰ ਮੇਰਾ ਵਾਹਿਗੁਰੂ ਆਪਣੀ ਮਿਹਰ ਕਰੇ ਤਾਂ ਉਹ ਬੰਦੇ ਨੂੰ ਗੁਰਾਂ ਦੇ ਦਰਬਾਰ ਵਿੱਚ ਮੋੜ ਕੇ ਲੈ ਆਉਂਦਾ ਹੈ। ਜੇ ਉਹ ਕਿਰਪਾ ਕਰਦੇ ਨਾ ਬੰਦੇ ਤੇ, ਤੇ ਗੁਰਾਂ ਦੇ ਦਰਬਾਰ ਦੇ ਵਿੱਚ ਉਹ ਮੋੜ ਕੇ ਲੈ ਆਉਂਦਾ ਹੈ।
ਪੌੜੀ। ਸਾ ਸੇਵਾ ਕੇਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਮਹਾਰਾਜ ਜੀ ਕਹਿੰਦੇ ਫਲਦਾਇਕ ਹੈ ਉਸ ਦੀ ਸੇਵਾ। ਉਹਦੀ ਸੇਵਾ ਕਰਾਂਗੇ ਨਾ, ਫਲ ਦਿੰਦਾ ਹੈ। ਉਹ ਤਾਂ ਇੱਕ ਤਿਲ ਨਹੀਂ ਭੰਨੈ ਘਾਲੈ। ਥੋੜ੍ਹੀ ਜਿਹੀ ਵੀ ਸੇਵਾ ਕੀਤੀ, ਪਰਮੇਸ਼ਰ ਕਿਸੇ ਦੀ ਘਾਲ ਨਹੀਂ ਰੱਖਦਾ, ਉਹਦਾ ਵੀ ਫਲ ਦਿੰਦਾ ਹੈ। ਫਲਦਾਇਕ ਹੈ ਉਸ ਦੀ ਸੇਵਾ, ਜਿਸ ਨਾਲ ਗੁਰਾਂ ਦਾ ਚਿੱਤ ਖੁਸ਼ ਹੋ ਜਾਂਦਾ ਹੈ। ਆਖੋ ਸਤਨਾਮ। ਗੁਰੂ ਨੂੰ ਖੁਸ਼ ਕਰਨਾ ਕੀ ਕਰਨਾ ਪੈਣਾ ਹੈ? ਗੁਰੂ ਦੀ ਸੇਵਾ ਕਰੋ, ਹੁਕਮ ਮੰਨੋ, ਗੁਰੂ ਜੀ ਦੀ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਨੇ। ਗੁਰੂ ਖੁਸ਼ ਆ ਤੇ ਸਾਰੀ ਦੁਨੀਆ ਖੁਸ਼ ਆ ਭਾਈ।
ਜਾ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸਮਲ ਭੰਨੇ।
ਜਦ ਸੱਚੇ ਗੁਰਾਂ ਦਾ ਮਨ ਪਤੀਜ ਜਾਂਦਾ ਹੈ, ਜਦੋਂ ਸੱਚੇ ਗੁਰਾਂ ਦਾ ਮਨ ਮੰਨ ਜਾਂਦਾ ਹੈ, ਤਦ ਗੁਨਾਹਾਂ ਤੇ ਮੰਦੇ ਅਮਲ ਆ ਸਰੀਰ ਦੇ ਵਿੱਚੋਂ ਦੌੜ ਜਾਂਦੇ ਨੇ। ਆਖੋ ਸਤਨਾਮ।
ਉਪਦੇਸ਼ ਜੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ।
ਜਿਹੜੀ ਸਿੱਖ ਮੱਤ ਸੱਚੇ ਗੁਰੂ ਜੀ ਦਿੰਦੇ ਹਨ, ਸਿੱਖ ਉਸ ਨੂੰ ਆਪਣੇ ਕੰਨਾਂ ਨਾਲ ਸਰਵਣ ਕਰਦੇ ਆ। ਹੁਣ ਬੈਠੇ ਆਪਾਂ ਕੀ ਕਰ ਰਹੇ ਆ? ਗੁਰੂ ਜੀ ਆਪਾਂ ਨੂੰ ਆਪਣੀ ਸਿੱਖ ਮੱਤ ਦੇ ਰਹੇ ਨੇ, ਗੁਰੂ ਜੀ ਸਮਝਾ ਰਹੇ ਨੇ। ਤਾਂ ਗੁਰਮੁਖ ਪਿਆਰਿਓ, ਸਿੱਖ ਉਸ ਨੂੰ ਆਪਣੇ ਕੰਨਾਂ ਦੇ ਨਾਲ ਸੁਣਦਾ।
ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚੜੀ ਚਵਗੁਣ ਬੰਨੇ।
ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜੋ ਗੁਰਾਂ ਦੀ ਰਜ਼ਾ ਮੂਹਰੇ ਸੀਸ ਨਿਵਾਉਂਦਾ ਹੈ, ਉਹਦਾ ਭਾਣਾ ਮੰਨਦਾ ਹੈ, ਉਹਨਾਂ ਨੂੰ ਚਾਰ ਗੁਣਾ ਪਿਆਰ ਦਾ ਰੰਗ ਚੜ੍ਹ ਜਾਂਦਾ ਹੈ।
ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦਿਖਿਆ ਸੁਣ ਮਨ ਭਿੰਨੇ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦਿਖਿਆ ਸੁਣ ਮਨ ਭਿੰਨੇ।
ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸੱਚੇ ਸਿੱਖਾਂ ਦੀ ਇਹ ਅਨੋਖੀ ਜੀਵਨ ਰਹੁ ਰੀਤੀ ਹੈ। ਸੱਚੇ ਸਿੱਖਾਂ ਦੀ ਇਹ ਅਨੋਖੀ ਜੀਵਨ ਰਹੁ ਰੀਤੀ ਹੈ ਕਿ ਗੁਰਾਂ ਦਾ ਉਪਦੇਸ਼ ਸੁਣ ਕੇ ਉਹਨਾਂ ਦੀ ਆਤਮਾ ਪ੍ਰਫੁੱਲਤ ਖੁਸ਼ ਹੋ ਜਾਂਦੀ ਹੈ। ਆਖੋ ਸਤਨਾਮ। ਸੋ ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ। ਆਓ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ। ਇੱਕ ਨਹੀਂ ਬੇਅੰਤ ਹੀ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸੰਗਤਾਂ, ਸਤਿਗੁਰੂ ਜੀ ਬਖਸ਼ਣਹਾਰ ਹਨ। ਅੱਗੋਂ ਵਾਸਤੇ ਸਿਰ ਤੇ ਮੇਰਾ ਭਰਿਆ ਹੱਥ ਰੱਖ ਕੇ ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ ਸੋਝੀ ਆ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ 30 ਤਰੀਕ ਦਾ ਆ ਰਿਹਾ ਹੈ ਔਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਮਾਈਆਂ ਬੀਬੀਆਂ ਵੱਲੋਂ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਸ੍ਰੀ ਚੌਪਈ ਸਾਹਿਬ ਜੀ ਦੇ ਪਾਠ, ਛੇ ਪੌੜੀ ਆਨੰਦ ਸਾਹਿਬ ਜੀ ਦੇ ਜਾਪ ਕੀਤੇ ਜਾਂਦੇ ਨੇ। 10 ਵਜੇ ਤੋਂ ਸ਼ੁਰੂ, 12 ਵਜੇ ਤੱਕ ਸਮਾਪਤੀ ਆ। ਭਰਿਆ ਕਰੋ ਭਾਈ ਹਾਜ਼ਰੀ, ਸਾਰੇ ਰਲ ਮਿਲ ਕੇ ਗੁਰੂ ਦੇ ਚਰਨਾਂ ਵਿੱਚ। ਆਓ ਹੁਣ 1 ਮਿੰਟ ਦੀ ਹਾਜ਼ਰੀ ਭਰ ਲਈਏ ਨਾਮ ਸਿਮਰਨ ਦੀ। ਫਿਰ ਜੋ ਰਾਤਰੀ ਸਮਾਹੀ ਦੀ ਢਾਲ ਇਕੱਤਰ ਕੀਤੀ ਆ, ਬੜੇ ਪ੍ਰੇਮ ਦੇ ਨਾਲ ਸੰਗਤਾਂ ਨੇ ਖੁਸ਼ ਹੋ ਕੇ ਸਮਾਹੀ ਦੀ ਢਾਲ ਦਿੱਤੀ ਹੈ। ਤੇ ਆਪਾਂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਕਿ ਜਿਹੜੇ ਖਜ਼ਾਨਿਆਂ ਚੋਂ ਮਾਇਆ ਹਾਜ਼ਰ ਹੋਈ, ਸੋ ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ। ਉਹਨਾਂ ਦੇ ਨਾਮ, ਸੇਵਕਾਂ ਦੇ ਨਾਮ ਆਪਾਂ ਬਾਅਦ ਦੇ ਵਿੱਚ ਅਨਾਉਂਸ ਕਰਦੇ ਹਾਂ। ਆਓ ਕਰੋ ਇੱਕ ਵਾਰ, 1 ਮਿੰਟ ਵਾਸਤੇ ਆਪਣੀ ਰਸਨਾ ਨੂੰ ਪਵਿੱਤਰ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ ਵੀ ਵਾਹ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈਆਂ।